ਆਵੇਗੀ ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਫਿਰ ਜਦੋਂ ਮੰਨਾਂਗੇ, ਗੱਲ ਧਿਆਨ ਨਾਲ ਸੁਣਿਓ ਜੀ, ਜਦੋਂ ਮੰਨਾਂਗੇ ਨਾ ਤੁਧ ਰਾਖੇਗਾ ਸਿਰਜਣਹਾਰ, ਉਹ ਮੰਨਣ ਨੇ ਹੀ ਵਿੱਚ ਆ ਕੇ ਕਰਤੇ ਨੂੰ ਖੜਾ ਕਰ ਦੇਣਾ ਏ। ਵਿੱਚ ਕਰਤਾ ਪੁਰਖ ਖਲੋਆ, ਉਹ ਖਲੋਂਦਾ ਏ, ਪਰ ਬੰਦਾ ਮੰਨਦਾ ਨਹੀਂ। ਮੈਂ ਨਾ ਇਹ ਪ੍ਰੈਕਟੀਕਲ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸਦਾ, ਕੋਈ ਵੀ ਕੰਮ ਅੜਿਆ ਹੋਵੇ ਨਾ ਜੀ ਕਦੇ, ਅੱਜ ਲੋਕ ਭਰਮਾਂ ਦੇ ਵਿੱਚ ਪੈ ਜਾਂਦੇ ਨੇ, ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਚਲੇ ਜਾਂਦੇ ਨੇ, ਪਰ ਕੋਈ ਕੰਮ ਅੜਿਆ ਵੀ ਹੋਵੇ ਨਾ, ਆਪ ਗੁਰੂ ਪਾਤਸ਼ਾਹ ਨੂੰ ਆ ਕੇ ਕਹਿ ਦਿਓ, ਪਾਤਸ਼ਾਹ ਜੀ ਮੈਂ ਆਹ ਕੰਮ ਲਈ ਆਇਆ, ਮੇਰੀ ਇਹ ਭਾਵਨਾ ਏ ਤੇ ਮੈਂ ਪਿੱਛੇ ਹਾਂ, ਤੁਸੀਂ ਅੱਗੇ ਹੋ ਜਾਇਓ। ਮਤਲਬ ਵਿੱਚ ਕਰਤਾ ਪੁਰਖ ਖਲੋਆ, ਤੁਸੀਂ ਅੱਗੇ ਖਲੋ ਜਾਇਓ, ਮੈਂ ਪਿੱਛੇ ਹੋਵਾਂਗਾ, ਕਿਰਪਾ ਕਰਕੇ ਇਹ ਕੰਮ ਪੂਰਾ ਹੋ ਜਾਏ। ਆਪ ਸੱਚ ਜਾਣਿਓ, ਕੁਝ ਨਾ ਕੁਝ ਵਿਧਾਂ ਆਪੇ ਹੀ ਬਣ ਜਾਂਦੀਆਂ ਨੇ, ਜੋ ਆਪ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਪੂਰਾ ਹੋ ਜਾਂਦਾ ਏ, ਉਹ ਹੁੰਦਾ ਏ ਪੂਰਾ। ਇਹ ਮੈਂ ਆਪਣੇ ਵਰਤੀ ਹੋਈ ਗੱਲ ਦੇ ਵਿੱਚੋਂ ਆਪ ਜੀ ਨੂੰ ਦੱਸ ਰਿਹਾ। ਕੁਝ ਤਜਰਬੇ ਹੁੰਦੇ ਨੇ ਜਿਹੜੇ ਆਪਾਂ ਨੂੰ ਪੜ੍ਹ ਕੇ ਸਮਝ ਕੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਹਰ ਇੱਕ ਉਹ ਕੰਮ ਪੂਰਾ ਹੋ ਜਾਂਦਾ ਏ, ਪਰ ਹੁੰਦਾ ਹਮੇਸ਼ਾ ਸਹੀ ਸਮੇਂ ਤੇ ਹੈ। ਇਹ ਇਹਦੇ ਲਈ ਸਬਰ ਕਰਨਾ ਪੈਂਦਾ ਏ। ਇਹ ਨਹੀਂ ਹੈ ਕਿ ਮੈਂ ਕਹਾਂ ਜੀ ਮੈਂ ਅੱਜ ਅਰਦਾਸ ਕਰ ਦਿੱਤੀ ਹੈ ਤੇ ਗੁਰੂ ਪਾਤਸ਼ਾਹ ਨੂੰ ਮੈਂ ਕਹਿ ਦਿੱਤਾ ਏ ਤੇ ਮੈਂ ਟਾਈਮ ਵੀ ਆਪਣੇ ਹਿਸਾਬ ਨਾਲ ਹੀ ਦੱਸ ਆਇਆ, ਪਾਤਸ਼ਾਹ ਇੰਨੇ ਕੁ ਸਮੇਂ 'ਚ ਪੂਰਾ ਕਰ ਦਿਓ, ਇੰਨੇ ਕੁ ਦਿਨਾਂ 'ਚ ਪੂਰਾ ਕਰ ਦਿਓ, ਇੰਨੇ ਕੁ ਸਾਲਾਂ 'ਚ ਪੂਰਾ ਕਰ ਦਿਓ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਦੋਂ ਸਹੀ ਸਮਾਂ ਆ ਜਾਵੇਗਾ ਉਦੋਂ ਪਾਤਸ਼ਾਹ ਨੇ ਸਾਰਾ ਕੁਝ ਹੀ ਆਪਣੇ ਆਪ ਪੂਰਾ ਕਰ ਦੇਣਾ ਹੈ, ਸਾਰਾ ਕੁਝ ਹੀ ਹੋ ਜਾਣਾ ਹੈ, ਸਾਰੇ ਕਾਰਜ ਹੀ ਹੋ ਜਾਣੇ ਨੇ। ਪਰ ਸਬਰ ਬੰਦਾ ਨਹੀਂ ਕਰਦਾ, ਤੇ ਸਬਰ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਲਾ ਹੈ। ਸਬਰ ਸਿੱਖਣਾ ਚਾਹੀਦਾ ਹੈ। ਫਿਰ ਬੰਦਾ ਡੋਲ ਜਾਂਦਾ, ਇੰਨਾ ਸਬਰ ਕਰੇ ਕੌਣ? ਕਹਿੰਦਾ ਜੀ ਮੈਂ ਬੜੀ ਮਿਹਨਤ ਕੀਤੀ, ਹੁਣ ਕਿੰਨਾ ਕੁ ਸਬਰ ਕਰਦਾ ਰਹਾਂ ਮੈਂ, ਕਿੰਨਾ ਕੁ ਬੰਦਾ ਸਬਰ ਕਰੇ? ਮੈਂ ਬੜਾ ਸਬਰ ਕੀਤਾ, ਮੇਰਾ ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ। ਜਦੋਂ ਕੋਈ ਕੰਮ ਨਹੀਂ ਹੁੰਦਾ ਨਾ ਜੀ, ਇਹ ਗੱਲ ਪੱਕੀ ਯਾਦ ਰੱਖਿਓ, ਜਾਂ ਤੇ ਕਿਤੇ ਮਿਹਨਤ ਦੇ ਵਿੱਚ ਕਮੀ ਰਹੀ ਸੀ, ਕਿਉਂਕਿ ਗੁਰਬਾਣੀ ਦਾ ਇਹ ਸਿਧਾਂਤ ਬਿਲਕੁਲ ਨਹੀਂ ਹੈ ਕਿ ਆਪ ਮਿਹਨਤ ਕਰੋ ਨਾ ਤੇ ਸਿਰਫ ਅਰਦਾਸ ਕਰ ਜਾਓ, ਐਦਾਂ ਨਹੀਂ ਪੂਰਾ ਹੁੰਦਾ ਕੁਝ ਵੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੇ ਕਿਰਤ ਕਰਨ ਨੂੰ ਪਹਿਲਾਂ ਰੱਖਦੇ ਨੇ। ਇਹ ਸਿਧਾਂਤ ਉਲਟ ਹੈ, ਜੇ ਕੋਈ ਮਨੁੱਖ ਸਿਰਫ ਅਰਦਾਸ ਕਰ ਗਿਆ ਏ, ਪਿੱਛੇ ਨਾ ਕੋਈ ਉਹਦਾ ਵਰਕ ਹੈ, ਨਾ ਕੋਈ ਹਾਰਡ ਵਰਕ ਹੈ, ਨਾ ਕੋਈ ਐਕਸ਼ਨ ਹੈ, ਉਹ ਫਿਰ ਉਹਦਾ ਕੋਈ ਲਾਭ ਨਹੀਂ। ਫਿਰ ਲੱਖ ਅਰਦਾਸਾਂ ਕਰਦੇ ਰਹੋ ਆਪ, ਫਿਰ ਆਪ ਲੱਖ ਰੋਣਾ ਧੋਣਾ ਕਰਦੇ ਰਹੋ, ਨਹੀਂ ਕੁਝ ਵੀ ਪੂਰਾ ਹੋਣਾ ਭਾਈ ਜੇ ਆਪ ਮਿਹਨਤ ਨਹੀਂ ਕਰਦੇ।
ਹਾਂ, ਇੱਥੇ ਇੱਕ ਗੱਲ ਨਾਲ ਕਹਿ ਦੇਵਾਂ, ਕਈ ਵਾਰ ਬਹੁਤ ਕੁਝ ਮਨੁੱਖ ਨੂੰ ਬਿਨਾਂ ਮਿਹਨਤ ਕੀਤਿਆਂ ਵੀ ਮਿਲ ਜਾਂਦਾ ਏ। ਉਹਦਾ ਕਾਰਨ ਕੀ ਹੁੰਦਾ ਏ? ਹੁਣ ਉੱਥੇ ਲੋਕ ਕਈ ਵਾਰ ਕਹਿ ਦਿੰਦੇ ਨੇ ਜੀ ਇਹ ਕੋਈ ਪਿਛਲੇ ਕਰਮ ਹੋਣਗੇ, ਇਹ ਕੋਈ ਪਿਛਲੇ ਚੰਗੇ ਭਾਗ ਹੋਣਗੇ ਤਾਂ ਚੰਗਾ ਮਿਲ ਗਿਆ ਏ। ਨਾ ਭਾਈ, ਇਹ ਤੇ ਗਲਤ ਗੱਲ ਹੋ ਗਈ ਫਿਰ। ਇਸ ਦਾ ਮਤਲਬ ਰੱਬ ਪਿਛਲੇ ਅਗਲੇ ਜਨਮਾਂ ਦਾ ਹਿਸਾਬ ਕਿਤਾਬ ਰੱਖਦਾ ਏ ਤੇ ਫਿਰ ਉਹ ਅਗਾਂਹ ਜਾ ਕਰਕੇ ਮਿਲਦਾ ਏ। ਨਾ, ਰੱਬ ਇਸੇ ਹੀ ਜਨਮ ਦਾ ਹਿਸਾਬ ਕਿਤਾਬ ਇਸੇ ਹੀ ਜਨਮ ਵਿੱਚ ਕਰ ਦਿੰਦਾ ਏ, ਅਗਾਂਹ ਦੀ ਕੋਈ ਗੱਲ ਹੀ ਨਹੀਂ ਏ। ਅਗਾਂਹ ਕਿਉਂ ਰੱਖੇਗਾ? ਕਰਮ ਬੰਦਾ ਹੁਣ ਕਰੇ ਤੇ ਫਲ ਉਹਨੂੰ ਕਿਸੇ ਅਗਲੇ ਜਨਮ ਦੇ ਵਿੱਚ ਜਾ ਕੇ ਮਿਲੇ, ਇਹ ਕੈਸਾ ਸਿਧਾਂਤ ਹੋਇਆ? ਨਹੀਂ, ਇਹਦੇ ਵੱਲ ਨੂੰ ਆਪਾਂ ਜੇ ਬਹੁਤਾ ਨਾ ਜਾ ਕੇ ਸਿਰਫ ਇੰਨਾ ਸਮਝ ਲਈਏ ਕਿ ਬੰਦੇ ਆਪਣਾ ਉੱਦਮ, ਆਪਣੀ ਮਿਹਨਤ ਜਾਰੀ ਰੱਖ, ਪਰ ਡੋਲ ਨਾ, ਵਿਸ਼ਵਾਸ ਪੂਰਾ ਕਰ। ਬਹੁਤੇ ਬੰਦਿਆਂ ਨੂੰ ਜ਼ਿੰਦਗੀ ਦੇ ਵਿੱਚ ਬਹੁਤਾ ਕੁਝ ਪ੍ਰਾਪਤ ਨਹੀਂ ਹੁੰਦਾ, ਇਹ ਸੱਚ ਹੈ। ਕਿਤੇ ਮਿਹਨਤ ਵਿੱਚ ਕਮੀ ਰਹੀ ਏ, ਕਿਤੇ ਮੈਂਟਲੀ ਵਿਸ਼ਵਾਸ ਦੇ ਵਿੱਚ ਕਮੀ ਰਹੀ ਏ। ਜਦੋਂ ਕੁਝ ਨਹੀਂ ਪ੍ਰਾਪਤ ਹੁੰਦਾ ਨਾ ਜੀ, ਜਾਂ ਤੇ ਉਹ ਸਾਡੇ ਲਈ ਗਲਤ ਸੀ, ਸਾਡੇ ਲਈ ਜ਼ਰੂਰੀ ਨਹੀਂ ਸੀ, ਅਸੀਂ ਚੀਜ਼ ਗਲਤ ਚੁਣੀ ਹੋਈ ਸੀ, ਰਿਸ਼ਤਾ ਗਲਤ ਚੁਣਿਆ ਹੋਇਆ ਸੀ, ਰਸਤਾ ਗਲਤ ਚੁਣਿਆ ਹੋਇਆ ਸੀ, ਮਾਰਗ ਗਲਤ ਚੁਣਿਆ ਹੋਇਆ ਸੀ, ਸਾਡੀ ਬੁੱਧੀ ਤੇ ਸਾਡੇ ਸਮਝ ਦੇ ਅਨੁਸਾਰ ਸਾਨੂੰ ਠੀਕ ਲੱਗ ਰਿਹਾ ਸੀ ਪਰ ਉਹ ਠੀਕ ਹੈ ਨਹੀਂ ਸੀ, ਉਹ ਠੀਕ ਹੁੰਦਾ ਨਹੀਂ। ਪਰ ਸਾਡੀ ਜਿਹੜੀ ਬੁੱਧ ਹੈ ਉਹ ਆਪਣੀ ਸਮਝ ਦੇ ਅਨੁਸਾਰ ਕੋਈ ਕੰਮ, ਕੋਈ ਰਿਸ਼ਤਾ, ਕੋਈ ਪਿਆਰ, ਕੋਈ ਇੱਧਰ ਉੱਧਰ ਰਿਸ਼ਤੇ ਨਾਤੇ ਵੇਖਦੀ ਹੈ। ਪਰ ਗੁਰੂ ਪਾਤਸ਼ਾਹ ਨੂੰ ਉਹ ਵੀ ਸੁਣਦਾ ਏ ਜੋ ਸਾਨੂੰ ਨਹੀਂ ਸੁਣਦਾ, ਗੁਰੂ ਪਾਤਸ਼ਾਹ ਉਹ ਵੀ ਵੇਖਦੇ ਨੇ ਜੋ ਸਾਨੂੰ ਨਹੀਂ ਦਿਖਦਾ, ਗੁਰੂ ਪਾਤਸ਼ਾਹ ਨੂੰ ਉਹ ਵੀ ਰਿਜ਼ਲਟ ਪਤਾ ਨਹੀਂ ਜਿਹੜੇ ਸਾਨੂੰ ਪਤਾ ਹੀ ਨਹੀਂ। ਤਾਂ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੋ ਮੈਂ ਸੋਚ ਰਿਹਾ ਸੀ, ਜਿਵੇਂ ਮੈਂ ਪਲੈਨਿੰਗ ਕਰ ਰਿਹਾ ਸੀ, ਉਵੇਂ ਹੀ ਠੀਕ ਹੈ। ਤਾਂ ਜੋ ਨਹੀਂ ਮਿਲਿਆ ਉਹ ਨਾ ਮਿਲਣਾ ਵੀ ਸਾਡੇ ਭਲੇ ਦੀ ਨਿਸ਼ਾਨੀ ਹੁੰਦੀ ਹੈ, ਸਾਡੇ ਚੰਗੇ ਦੀ ਨਿਸ਼ਾਨੀ ਹੁੰਦੀ ਹੈ। ਤੇ ਜੋ ਮਿਲਦਾ ਏ ਉਹ ਮਿਲਣਾ ਸਾਡੇ ਲਈ ਉਹ ਅਕਾਲ ਪੁਰਖ ਪਰਮਾਤਮਾ ਨੇ ਚੁਣਿਆ ਹੈ ਕਿ ਤੇਰੇ ਲਈ ਇਹ ਹੈ ਤੇ ਤੂੰ ਇਹ ਡਿਜ਼ਰਵ ਕਰਦਾ ਹੈ, ਤੈਨੂੰ ਇਹ ਮਿਲਣਾ ਹੀ ਚਾਹੀਦਾ ਹੈ। ਅਗਲੀ ਗੱਲ ਤੇ ਆ ਜਾਵਾਂ, ਉਸੇ ਹੀ ਪੰਕਤੀ ਨੂੰ ਰਿਪੀਟ ਕਰਕੇ, ਤੁਧ ਰਾਖੇਗਾ ਸਿਰਜਣ ਹਾਰ। ਤੈਨੂੰ ਰੱਖ ਲੈਣਾ ਹੈ ਉਸ ਪਰਮਾਤਮਾ ਨੇ, ਪਰ ਤੂੰ ਡੋਲੀ ਨਾ ਵੇਖ। ਤੇਰੇ ਵਿਸ਼ਵਾਸ 'ਚ ਕਮੀ ਨਹੀਂ ਆਉਣੀ ਚਾਹੀਦੀ, ਤੇਰੇ ਭਰੋਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਆਉਣੀ ਚਾਹੀਦੀ। ਪੰਕਤੀ ਪੜ੍ਹਦੇ ਆ ਨਾ ਜੀ ਆਪਾਂ ਬਹੁਤ ਵਾਰ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਜੇ ਕਹਿੰਦੇ ਸਤਿਗੁਰੂ ਤੇ ਭਰੋਸਾ ਬੱਝਿਆ ਹੀ ਨਹੀਂ, ਜੇ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ, ਫਿਰ ਭਾਵੇਂ ਕਹਿੰਦੇ ਤੂੰ ਲੱਖਾਂ ਵਾਰ ਨਮਸਕਾਰ ਕਰ ਗੁਰੂ ਨੂੰ, ਕਹਿੰਦੇ ਤੇਰਾ ਕੋਈ ਵੀ ਲਾਭ ਨਹੀਂ ਹੈ।
ਤੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਬਾਹਰੀ ਉਦਾਹਰਨ ਦੇ ਤੌਰ ਤੇ ਵੀ ਸਮਝੀਏ ਨਾ ਜੀ, ਕੋਈ ਰਿਸ਼ਤੇ ਨਾਤੇ ਕਾਹਦੇ ਆਧਾਰ ਤੇ ਟਿਕੇ ਹੁੰਦੇ ਨੇ? ਸਿਰਫ ਵਿਸ਼ਵਾਸ। ਵਿਸ਼ਵਾਸ ਹੀ ਹੁੰਦਾ ਏ ਇੱਕ। ਬਾਹਰੀ ਰੂਪ ਦੇ ਵਿੱਚ ਤੇ ਆਪਾਂ ਇੱਥੇ ਕੈਮਰੇ ਲੱਗੇ ਹੋਏ ਨੇ ਹਰ ਥਾਂ ਤੇ, ਹਰ ਘਰ ਦੇ ਵਿੱਚ, ਹਰ ਮੁਹੱਲੇ, ਆਪਣਾ ਆਪਣਾ ਸੇਫਟੀ ਹੈ, ਪਰ ਬੰਦੇ ਤੇ ਥੋੜਾ ਹਰ ਸਮੇਂ ਕੈਮਰਾ ਲੱਗ ਸਕਦਾ ਏ। ਹਰ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਹੋਇਆ ਏ, ਭਰੋਸੇ ਤੇ ਟਿਕਿਆ ਹੋਇਆ ਏ। ਇਸੇ ਹੀ ਤਰ੍ਹਾਂ ਰਿਸ਼ਤਾ ਵਿਸ਼ਵਾਸ ਤੇ ਟਿਕ ਕੇ ਨਿਭਦਾ ਏ ਨਾ ਜੀ ਪੂਰੀ ਉਮਰ। ਤੇ ਜਿੱਥੇ ਵਿਸ਼ਵਾਸ ਦੇ ਵਿੱਚ ਕੋਈ ਕਮੀ ਆ ਜਾਵੇ, ਉੱਥੇ ਫਿਰ ਗੜਬੜ ਹੋ ਜਾਂਦੀ ਹੈ, ਉੱਥੇ ਕੁਝ ਹੈਪਨ ਹੋ ਜਾਂਦਾ ਏ ਮਾੜਾ। ਇਸੇ ਹੀ ਤਰ੍ਹਾਂ ਜੇ ਗੁਰੂ ਤੇ ਵਿਸ਼ਵਾਸ ਹੈ ਪੂਰਾ, ਗੁਰੂ ਤੇ ਭਰੋਸਾ ਹੈ ਪੂਰਾ, ਫਿਰ ਗੁਰੂ ਦੇ ਨਾਲੋਂ ਬੰਦਾ ਟੁੱਟ ਨਹੀਂ ਸਕਦਾ, ਫਿਰ ਡੋਲ ਨਹੀਂ ਸਕਦਾ, ਘਬਰਾ ਨਹੀਂ ਸਕਦਾ, ਉਹ ਕਦੇ ਵੀ ਨਹੀਂ ਡੋਲੇਗਾ। ਫਿਰ ਕੁਝ ਵੀ ਹੋ ਜਾਵੇ, ਕੁਝ ਵੀ ਕਹਿਣ ਦਾ ਮਤਲਬ ਕੁਝ ਵੀ ਹੈਪਨ ਹੋ ਜਾਵੇ, ਉਹਦਾ ਵਿਸ਼ਵਾਸ ਕਾਇਮ ਰਹੇਗਾ, ਉਹਦਾ ਪੱਕਾ ਸਿਧਾਂਤ ਮਨ ਦੇ ਵਿੱਚ ਬਣ ਜਾਏਗਾ ਕਿ ਨਹੀਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਪਾਈ। ਨਹੀਂ ਦੁੱਖ ਲੱਗਦਾ, ਨਹੀਂ ਔਖੀ ਘੜੀ ਆਉਂਦੀ, ਆ ਵੀ ਜਾਵੇ ਤਾਂ ਉਹ ਅਕਾਲ ਪੁਰਖ ਪ੍ਰਮਾਤਮਾ ਡੋਲਣ ਨਹੀਂ ਦਿੰਦਾ, ਘਬਰਾਉਣ ਨਹੀਂ ਦਿੰਦਾ। ਇਹ ਹੁੰਦਾ ਕਿੰਨਾਂ ਦੇ ਜੀਵਨ ਦੇ ਵਿੱਚ ਜੀ? ਜਿਹੜੇ ਇਹ ਮੰਨ ਲੈਂਦੇ ਨੇ ਤੁਧ ਰਾਖੇਗਾ ਸਿਰਜਣਹਾਰ। ਇੱਕ ਪੰਕਤੀ ਨੂੰ ਸਮਝ ਕੇ ਜਾਇਓ, ਉਹ ਬਹੁਤ ਵੱਡੀ ਗੱਲ ਹੈ। ਜਿਹੜੇ ਮੰਨ ਲੈਂਦੇ ਨੇ ਕਿ ਰੱਖੂਗਾ, ਜੇ ਕੁਝ ਅੱਜ ਵਿਗੜ ਵਿਗੜਿਆ ਵੀ ਹੈ, ਕੱਲ ਸਵਾਰੂਗਾ, ਕਿਉਂਕਿ ਉਹ ਵਿਗੜਨਾ ਵੀ ਕੁਝ ਭਲੇ ਦੇ ਲਈ ਹੀ ਹੋਣਾ ਹੈ। ਆਪ ਨਾ ਇਹ ਆਪ ਵਡੇਰੇ ਹੋ, ਮੈਂ ਬਾਰ-ਬਾਰ ਤਾਂ ਕਹਿ ਰਿਹਾ, ਆਪ ਦਾ ਤਜਰਬਾ ਹੁੰਦਾ ਹੈ ਕਈ ਗੱਲਾਂ ਦਾ ਆਪਣਾ। ਕੁਝ ਜੇ ਘਾਟਾ ਵੀ ਪੈਂਦਾ ਹੈ ਨਾ ਜੀ, ਉਹ ਘਾਟਾ ਵੀ ਆਪ ਨੂੰ ਦੋ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਸਮਝ ਆ ਜਾਏਗਾ ਕਿ ਕਿਉਂ ਪਿਆ ਸੀ, ਕੀ ਰੀਜ਼ਨ ਸੀ, ਉਹਦਾ ਵਾਧਾ ਕਿਵੇਂ ਹੋਇਆ। ਜੇ ਆਪ ਜਾਗਦੀ ਹੋਈ ਅਵਸਥਾ ਦੇ ਵਿੱਚ ਹਰ ਗੱਲ ਨੂੰ, ਜ਼ਿੰਦਗੀ ਨੂੰ ਮਾਣ ਰਹੇ ਹੋ, ਫੇਰ ਸਮਝ ਆਵੇਗਾ, ਨਹੀਂ ਤੇ ਰੱਬ ਨਾਲ ਸ਼ਿਕਵਾ ਹੀ ਰਹੇਗਾ, ਉਹ ਘਾਟਾ ਰੱਬ ਨੇ ਪਵਾਤਾ, ਇਹ ਕਰਤਾ, ਉਹ ਕਰਤਾ, ਨਹੀਂ ਤੇ ਸ਼ਿਕਵੇ ਹੀ ਰਹਿੰਦੇ ਨੇ ਫਿਰ। ਪਰ ਜਿਹੜੇ ਜਾਗਦੇ ਨੇ ਉਹਨਾਂ ਨੂੰ ਪਤਾ ਹੁੰਦਾ ਏ ਮੈਨੂੰ ਘਾਟਾ ਵੀ ਪਿਆ ਸੀ ਤਾਂ ਮੇਰੇ ਭਲੇ ਦੇ ਲਈ ਪਿਆ ਸੀ, ਇਹ ਕੋਈ ਮੇਰੇ ਨਾਲ ਬੁਰਾ ਹੋਇਆ ਸੀ ਤਾਂ ਉਹ ਬੁਰਾ ਵੀ ਮੇਰੇ ਚੰਗੇ ਲਈ ਹੋਇਆ ਸੀ, ਜਿਹੜੇ ਜਾਗਦੇ ਨੇ। ਤਾਂ ਬਾਬਾ ਕਬੀਰ ਜੀ ਅੱਜ ਦੇ ਸ਼ਲੋਕ ਦੇ ਵਿੱਚ ਕੀ ਸਮਝਾ ਰਹੇ ਨੇ? ਕਬੀਰ ਡਗਮਗ ਕਿਆ ਕਰੇ। ਕਹਿੰਦੇ ਡੋਲਦਾ ਕਿਉਂ ਹੈ ਤੂੰ ਫਿਰ ਵੀ? ਜੋ ਹੋਣਾ ਹੈ ਤੇਰੇ ਚੰਗੇ ਲਈ ਹੋਣਾ ਹੈ, ਜੋ ਵਾਪਰਨਾ ਹੈ ਤੇਰੇ ਭਲੇ ਲਈ ਵਾਪਰਨਾ ਹੈ, ਤੂੰ ਬੱਚਾ ਹੈ ਉਸ ਅਕਾਲ ਪੁਰਖ ਪਰਮਾਤਮਾ ਦਾ।
ਗੁਰਬਾਣੀ ਦੇ ਅੰਦਰ ਪੜ੍ਹਦੇ ਆ ਨਾ ਜੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੇ ਜੇ ਮਾਂ ਪਿਓ ਹੀ ਹੈ ਸਾਡਾ ਵਾਹਿਗੁਰੂ ਪਰਮਾਤਮਾ, ਫਿਰ ਮਾਂ ਪਿਓ ਕਦੇ ਵੀ ਆਪਣੀ ਔਲਾਦ ਦੇ ਨਾਲ ਮਾੜਾ ਨਹੀਂ ਕਰਦੇ। ਬਾਹਰੀ ਮਾਤਾ ਪਿਤਾ ਹੋ ਸਕਦਾ ਏ ਬੱਚਿਆਂ ਦੇ ਵਿੱਚ ਕੋਈ ਫਰਕ ਕਰ ਜਾਣ, ਬਾਹਰੀ ਮਾਂ ਪਿਓ, ਕਿਉਂਕਿ ਮਨੁੱਖ ਤੇ ਮਨੁੱਖ ਹੁੰਦੇ ਨੇ ਨਾ, ਹੋ ਸਕਦਾ ਕਿਤੇ ਕੋਈ ਵਾਧ ਘਾਟ ਹੋ ਜਾਵੇ, ਪਰ ਰੱਬ ਐਸਾ ਪਿਤਾ ਏ, ਰੱਬ ਐਸੀ ਮਾਂ ਏ, ਐਸਾ ਭਰਾ ਏ, ਐਸੀ ਪਤਨੀ ਏ, ਸਭ ਕੁਝ ਹੈ, ਉਹ ਤੇਰੇ ਨਾਲ ਕਦੇ ਧੱਕਾ ਨਹੀਂ ਕਰੇਗਾ, ਉਹ ਤੇਰੇ ਨਾਲ ਕਦੇ ਕੁਝ ਮਾੜਾ ਨਹੀਂ ਕਰੇਗਾ। ਪਰ ਬੰਦਾ ਸਮਝ ਇਹੋ ਹੀ ਲੈਂਦਾ ਏ, ਰੱਬ ਨੇ ਮੇਰੇ ਨਾਲ ਉਹ ਕਰ ਦਿੱਤਾ, ਰੱਬ ਨੇ ਆਹ ਕਰ ਦਿੱਤਾ, ਤੇ ਰੱਬ ਦੇ ਨਾਲੋਂ ਹਮੇਸ਼ਾ ਹੀ ਮਨੁੱਖ ਟੁੱਟ ਕੇ, ਹਮੇਸ਼ਾ ਹੀ ਰੱਬ ਦੇ ਨਾਲ ਜਿਹਦੇ ਨਾਲ ਰਿਸ਼ਤਾ ਬਣਾਉਣਾ ਏ ਉਹਦੇ ਨਾਲੋਂ ਸਾਰੀ ਜ਼ਿੰਦਗੀ ਟੁੱਟ ਕੇ ਆਪਣਾ ਜੀਵਨ ਮਨੁੱਖਾਂ ਦੇ ਨਾਲ ਜੋੜਨ ਦੇ ਵਿੱਚ ਬਤੀਤ ਕਰ ਦਿੰਦਾ ਏ। ਜਿੱਥੇ ਜੁੜਨਾ ਸੀ ਉੱਥੇ ਟੁੱਟ ਗਿਆ ਏ, ਤੇ ਜਿੱਥੋਂ ਮੰਨਣਾ ਸੀ ਕਿ ਭਾਈ ਟੁੱਟ ਹੀ ਜਾਣਾ ਏ, ਰਿਸ਼ਤੇ ਸਾਰੇ ਟੁੱਟ ਜਾਣੇ ਨੇ, ਸਾਰਿਆਂ ਨੇ ਚਲੇ ਜਾਣਾ ਏ, ਉੱਥੇ ਸੱਚਾ ਮੰਨ ਕੇ ਬਹਿ ਗਿਆ ਏ। ਤਾਂ ਫਿਰ ਕਹਿੰਦੇ ਤੂੰ ਡੋਲਦਾ ਏ, ਤੇਰੇ ਜੀਵਨ ਦੇ ਵਿੱਚ ਘਬਰਾਹਟਾਂ ਨੇ। ਪਰ ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਉ। ਨਾ ਡੁਲਾ ਆਪਣੇ ਜੀ ਨੂੰ, ਕਿਉਂਕਿ ਜੀ ਦਾ ਡੋਲਣਾ ਏ ਜਿਹੜਾ ਕਹਿੰਦੇ ਤੈਨੂੰ ਰੋਜ਼ਾਨਾ ਪਰੇਸ਼ਾਨ ਕਰੇਗਾ, ਰੋਜ਼ਾਨਾ ਦੁਖੀ ਕਰੇਗਾ। ਕਿਸੇ ਗੱਲ ਨੂੰ ਲੈ ਕਰਕੇ ਨਾ ਜੀ ਮਨ ਅੰਦਰ ਝਾਤੀ ਮਾਰਿਓ, ਜਦੋਂ ਮਨ ਡੋਲਦਾ ਏ ਨਾ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਬਾਹਰੀ ਪਦਾਰਥ, ਕਿਸੇ ਰਿਸ਼ਤੇ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਸਮਾਜ ਦੇ ਵਿੱਚ ਆਪ ਜੋ ਵੀ ਵੇਖ ਲਓ ਆਪਣੇ ਹਿਸਾਬ ਦੇ ਨਾਲ, ਕਿਸੇ ਵੀ ਚੀਜ਼ ਨੂੰ ਲੈ ਕਰਕੇ ਮਨ ਡੋਲ ਰਿਹਾ ਏ, ਘਬਰਾ ਰਿਹਾ ਏ ਕਿ ਪਤਾ ਨਹੀਂ ਇੱਦਾਂ ਹੋਣਾ ਏ, ਕਿੱਦਾਂ ਵਾਪਰਨਾ ਏ, ਕੀ ਹੋ ਜਾਣਾ ਏ। ਉਸ ਡੋਲਣ ਵਾਲੀ ਅਵਸਥਾ ਦੇ ਵਿੱਚ ਮਨੁੱਖ ਰੋਜ਼ ਪਰੇਸ਼ਾਨ ਹੁੰਦਾ ਏ, ਰੋਜ਼ ਦੁਖੀ ਹੁੰਦਾ ਏ। ਤਾਂ ਪਾਤਸ਼ਾਹ ਕਹਿੰਦੇ ਤੂੰ ਨਾ ਡੋਲ, ਨਾ ਘਬਰਾ, ਕਿਉਂਕਿ ਸਰਬ ਸੁਖ ਕੋ ਨਾਇਕੋ ਰਾਮ ਨਾਮ ਰਸ ਪੀਓ। ਉਹ ਸਾਰੇ ਸੁੱਖਾਂ ਦਾ ਖਜ਼ਾਨਾ ਏ ਅਕਾਲ ਪੁਰਖ ਵਾਹਿਗੁਰੂ, ਕਹਿੰਦੇ ਤੇਰੇ ਦਿਲ ਦੀਆਂ ਜਾਣਦਾ ਏ, ਉਹਨੇ ਸਭ ਕੁਝ ਹੀ ਤੈਨੂੰ ਦੇ ਦੇਣਾ ਏ। ਪਰ ਇੱਥੇ ਇੱਕ ਕੁਐਸਚਨ ਮਾਰਕ ਜ਼ਰੂਰ ਲਾ ਕੇ ਰੱਖਿਓ, ਜਦੋਂ ਆਪਾਂ ਕਹਿੰਦੇ ਹਾਂ ਨਾ ਜੀ ਸਭ ਕੁਝ ਹੀ ਦੇ ਦੇਣਾ ਚਾਹੀਦਾ ਹੈ, ਦੇ ਦੇਣਾ ਏ, ਉੱਥੇ ਆਪਣੀ ਬੁੱਧ ਦੇ ਅਨੁਸਾਰ ਨਾ ਚਾਹਿਆ ਕਰੋ ਕਿ ਮੈਨੂੰ ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ, ਉਹ ਵੀ ਮਿਲ ਜਾਏ। ਉੱਥੇ ਫਿਰ ਆਪਾਂ ਇਹ ਨਹੀਂ ਵੇਖ ਰਹੇ ਕਿ ਜੋ ਤੁਧ ਭਾਵੇ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਇਹ ਇਹ ਗੱਲ ਉੱਥੋਂ ਵਿਸਰ ਗਈ ਕਿ ਜੋ ਤੁਧ ਭਾਵੇ। ਫਿਰ ਆਪਾਂ ਚਾਹ ਕੀ ਰਹੇ ਹਾਂ? ਜੋ ਮੈਨੂੰ ਚਾਹੀਦਾ ਏ। ਫਿਰ ਇਹ ਗੱਲ ਕਿਵੇਂ ਬਣੇਗੀ ਕਿ ਸਭ ਕੁਝ ਹੀ ਮਿਲ ਜਾਣਾ ਏ? ਗੱਲਾਂ ਵਖਰੇਵੇਂ ਦੀਆਂ ਨੇ, ਵੇਖੋ ਸਮਝ ਕੇ ਵੇਖੋ। ਆਪਣੀ ਬੁੱਧੀ ਦੇ ਨਾਲ ਜੋ ਚਾਹ ਰਹੇ ਹਾਂ ਉਹ ਮੰਗ ਰਹੇ ਹਾਂ, ਇੱਕ ਪਾਸੇ ਪੜ੍ਹ ਵੀ ਲੈਂਦੇ ਹਾਂ ਕਿ ਜੋ ਤੁਧ ਭਾਵੇ ਸੋਈ ਥੀਸੀ, ਉਹ ਚਾਹੁੰਦੇ ਨਹੀਂ ਫਿਰ ਆਪਾਂ, ਤੇ ਜੋ ਮਿਲ ਰਿਹਾ ਏ ਉਹ ਚੰਗਾ ਹੁੰਦਾ ਏ, ਉਹ ਸਾਨੂੰ ਪ੍ਰਵਾਨ ਨਹੀਂ। ਕਈ ਵਾਰ ਕੋਈ ਰਿਸ਼ਤਾ ਮਿਲਿਆ, ਉਹ ਅਸੀਂ ਚਾਹੁੰਦੇ ਨਹੀਂ ਸੀ।
ਤੇ ਜੋ ਚਾਹੁੰਦੇ ਸੀ ਉਹ ਮਿਲਿਆ ਨਹੀਂ, ਉਹ ਲੱਗਦਾ ਮਾੜਾ ਹੋ ਗਿਆ। ਪਰ ਜੋ ਵਾਹਿਗੁਰੂ ਨੂੰ ਪਤਾ ਸੀ ਜੋੜਨਾ, ਮਿਲਾਉਣਾ, ਤੋੜਨਾ, ਉਹਨੇ ਉੱਥੇ ਹੈ ਜਿੱਥੇ ਉਹਨੂੰ ਪਤਾ ਹੈ ਕਿ ਤੇਰੇ ਲਈ ਇਹ ਠੀਕ ਹੈ। ਅਸੀਂ ਫਿਰ ਗੁਰਬਾਣੀ ਨੂੰ ਗੁਰਬਾਣੀ ਅਨੁਸਾਰ ਨਹੀਂ ਸਮਝਦੇ, ਆਪਣੀ ਬੁੱਧ ਦੇ ਅਨੁਸਾਰ ਸਮਝਦੇ ਹਾਂ, ਤਾਂ ਕਰਕੇ ਦੁਖੀ, ਪਰੇਸ਼ਾਨ ਤੇ ਹਮੇਸ਼ਾ ਹੀ ਨਿਰਾਸ਼ਤਾ ਦੇ ਵਿੱਚ ਰਹਿੰਦੇ ਹਾਂ। ਫਿਰ ਨਹੀਂ ਇਹ ਪੰਕਤੀਆਂ ਸਮਝ ਆਉਣਗੀਆਂ ਜੀ। ਸਰਬ ਸੁਖ ਕੋ ਨਾਇਕੋ RAM ਨਾਮ ਰਸ ਪੀਓ। ਰਸ ਨਹੀਂ ਪੀਤਾ ਜਾਣਾ ਇੱਥੇ। ਰਸ ਪੀਣ ਦਾ ਅਰਥ ਕੀ ਹੁੰਦਾ ਏ? ਦੋ ਕੁ ਮਿੰਟ ਗੱਲ ਕਰ ਲਈਏ। ਰਸ ਜਦੋਂ ਆਪਣੇ ਖਿਆਲ ਛੱਡ ਦਿੱਤੇ ਕਿ ਮੈਨੂੰ ਆਹ ਚਾਹੀਦਾ ਸੀ, ਉਹ ਚਾਹੀਦਾ ਸੀ, ਉਹ ਛੱਡ ਹੀ ਦਿੱਤਾ ਬਿਲਕੁਲ ਨਹੀਂ, ਹੁਣ ਤੇ ਇਹ ਕਹਿ ਦਿੱਤਾ ਜਿਉਂ ਤੈਨੂੰ ਭਾਉਂਦਾ ਏ ਨਾ ਪਰਮਾਤਮਾ, ਜਿਵੇਂ ਤੈਨੂੰ ਚੰਗਾ ਲੱਗਦਾ ਏ ਉਵੇਂ ਮੈਨੂੰ ਰੱਖ, ਉਵੇਂ ਮੈਨੂੰ ਪਾਲ, ਉਹੀ ਮੈਨੂੰ ਦੇ ਜੋ ਤੈਨੂੰ ਭਲਾ ਲੱਗਦਾ ਏ। ਇਹ ਹੈ RAM ਨਾਮ ਰਸ ਪੀਓ। ਇਹਨੂੰ ਮੰਨੋ ਨਾ, ਫਿਰ ਰਸ ਆਉਂਦਾ ਏ ਅੰਦਰ। ਹੁਣੇ ਮਹਿਸੂਸ ਕਰਿਓ, ਮੈਂ ਨਹੀਂ ਮੰਨਦਾ, ਮੈਨੂੰ ਤਾਂ ਰੱਬਾ ਉਹੋ ਹੀ ਚਾਹੀਦਾ ਏ ਜੋ ਮੈਂ ਚਾਹੁੰਦਾ। ਅੰਦਰ ਕੋਈ ਰਸ ਬਣ ਰਿਹਾ ਹੈ ਜੀ, ਸਵਾਦ ਜਿਹਾ ਬਣ ਰਿਹਾ ਹੈ ਅੰਦਰ। ਸੁਣਨ ਨਾਲ ਵੀ ਇੱਕ ਰਸ ਬਣਦਾ ਏ ਨਾ ਸਾਨੂੰ, ਉਹ ਬਣ ਰਿਹਾ ਏ। ਮੈਨੂੰ ਨਹੀਂ, ਮੈਂ ਨਹੀਂ, ਮੈਨੂੰ ਤੇ ਮੇਰੇ ਮਨ ਦੀਆਂ ਹੀ ਚਾਹੀਦੀਆਂ ਨੇ। ਇੱਥੇ ਰਸ ਨਹੀਂ ਬਣੇਗਾ, ਨਫ਼ਰਤ ਜੀ ਬਣੇਗੀ, ਗੁੱਸਾ ਬਣੇਗਾ, ਰੂਡਲੀ ਸੁਭਾਅ ਬਣੇਗਾ। ਇਹ ਰਸ ਨਹੀਂ ਪੀਤਾ ਜਾਣਾ। ਰਸ ਪੀਣ ਦਾ ਅਰਥ ਹੁੰਦਾ ਏ ਆਪਣੀਆਂ ਛੱਡ ਦਿੱਤੀਆਂ, RAM ਨਾਮ ਰਸ ਪੀਓ। ਇੱਥੇ ਬੜਾ ਸ਼ਾਂਤ ਹੈ ਮਨ, ਇੱਥੇ ਸ਼ਾਂਤ ਹੋ ਗਿਆ ਬਿਲਕੁਲ ਨਾ, ਆਪਣੇ ਖਿਆਲ ਹੀ ਕੋਈ ਨਹੀਂ। ਪਾਤਸ਼ਾਹ ਜਿਵੇਂ ਤੈਨੂੰ ਭਾਉਂਦਾ ਬਸ ਉਹ ਦੇ ਦੇਈਂ, ਮੈਂ ਉਹਦੇ 'ਚ ਹੀ ਖੁਸ਼ ਹਾਂ, ਉਹਦੇ 'ਚ ਹੀ ਮੈਂ ਰਾਜੀ ਹਾਂ। ਫਿਰ ਜਿਉਂ-ਜਿਉਂ ਤੇਰਾ ਹੁਕਮ ਤਿਵੈਂ ਤਿਉਂ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਕਹਿੰਦੇ ਜਿਵੇਂ ਤੇਰਾ ਹੁਕਮ ਹੈ ਮੈਂ ਉੱਥੇ ਹੀ ਆਨੰਦ ਦੇ ਵਿੱਚ ਹਾਂ, ਉੱਥੇ ਹੀ ਖੁਸ਼ ਹਾਂ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ। ਇਹਨੂੰ ਰਸ ਪੀਣਾ ਕਹਿੰਦੇ ਨੇ, ਇਹ ਰਸ ਮਾਣਨਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।